ਕਿ ਹੁਣ ਇਹਨਾਂ ਨੂੰ ਰਸਤਾ ਘਟ ਰਿਹਾ ਕਿ ਜਿਹੜੀ ਵੋਟਾਂ ਨਾਲ ਜਿੱਤੇ ਅਜੇ ਨਹੀਂ ਮੈਨੇ ਜਿੱਤੇ ਨਹੀਂ ਸੀ ਉਦੋਂ ਵੀ ਬੂਥ ਕੈਪਚਰਿੰਗ ਕੀਤੀ ਉਦੋਂ ਸਾਡੇ ਬੂਥਾਂ 'ਚ ਸ਼ਾਮ ਨੂੰ 3 ਤਿੰਨ ਚਾਰ ਵਜੇ ਸਾਰੇ ਕਬਜ਼ਾ ਕਰ ਗਏ ਸੀ ਹੁਣ ਉਹ ਜਿੰਨੇ ਸਾਡੇ ਵਰਕਰ ਹੈ ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ ਦੇਖੋ ਇੱਕ ਵੀ ਕਿਸੇ ਕਾਂਗਰਸ ਵਰਕਰ ਕਿਸੇ ਭਾਜਪਾ ਦਾ ਜਾਂ ਆ ਜਿਹੜਾ ਨਵਾਂ ਚੁੱਲਾ ਦਲ ਬਣਿਆ ਹੈ ਇਹਨੇ ਕਿਸੇ ਨੂੰ ਨਹੀਂ ਛੇੜ ਰੇ ਕੱਲੇ ਕਾਲੀ ਦਲ ਕਿਉਂਕਿ ਡਰ ਕਾਲੀਦਲ ਤੋਂ ਹੈ ਸੋ ਮੈਂ ਅਫਸਰ ਸਭਾ ਨੂੰ ਮੈਂ ਪਹਿਲੇ ਵੀ ਕਿਹਾ ਤੁਸੀਂ ਕਾਨੂੰਨ ਦੀਆਂ ਧੱਜੀਆਂ ਨਾ ਰਿਓ ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ ਰਹੇ ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ ਰਹੇ ਲੋਕਾਂ ਦੇ ਪਸ਼ੂ ਲਾਈਕ ਘਰੇ ਘਰੇ ਕੋਈ ਹੈ ਹੀ ਨਹੀਂ ਘਰੇ ਸਾਰਾ ਐਡਾ ਵੱਡਾ ਧੱਗਾ ਕਾਲੀਦਲ ਬਰਦਾਸ਼ਤ ਬਰਵਾਰ ਕਹਿ ਰਿਹਾ ਵੀ ਸਾਨੂੰ ਇਨਸਾਫ ਚਾਹੀਦਾ ਉਹ ਇਨਸਾਫ ਕਿਵੇਂ ਪਾ ਕੇ ਦਊਗੀ ਇਨਸਾਫ ਇਹਨਾਂ ਦਾ ਸ਼ਰਮ ਨਹੀਂ ਕਾਲੀਦਲ ਇਹਨਾਂ ਦੇ ਕੇਸ ਵੀ ਲੜੂਗਾ ਪਰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ ਜਿਹੜੇ ਅਫਸਰ ਇਨਵੋਲਡ ਹੈ ਇਸ ਕੰਮ 'ਚ ਯਾਦ ਕਰ ਲੈਣ ਅੱਜ ਦਾ ਦਿਨ ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਉਗਾ ਬਸ ਫਸਵੀਂ ਟੱਕਰ ਦੇਣਾ ਦੂਸਰੇ ਨੰਬਰ ਤੇ ਆਣਾ ਲੱਗਦਾ ਹੈ ਉਹ ਹਜਮ ਨਹੀਂ ਹੋ ਰਿਹਾ ਇਹਨਾਂ ਨੂੰ ਬੇਸਿਕ ਫਸਵੀਂ ਟੱਕਰ ਨਹੀਂ ਸਹੀ ਮੰਨ ਤੇ ਕਾਲੀ ਜਲਦੀ ਜਾਂਦਾ ਹੈ ਤੁਸੀਂ ਦੇਖ ਲਓ ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਬਦਲ ਕਿਉਂ ਸਸਪੈਂਡ ਕੀਤਾ ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ ਕਿਉਂ ਕੀਤਾ ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ ਜਿੰਦੇ ਸਾਡੇ ਮੋਤਵਾਰ ਹਰ ਪਿੰਡ ਦੇ ਸਾਡੇ ਇੰਚਾਰ ਸੀ ਜਾਂ ਸਰੇ ਸਰਪੰਚ ਜੀ ਸਾਰਿਆਂ ਨੂੰ ਘਰੋਂ ਪਹਜਾਦਾ ਸੀ ਅਸੀਂ ਜਿਹੜੀ ਲੜਾਈ ਲੜੀ ਹੈ ਸਾਡੇ ਮੋਤਵਾਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ ਸਾਰਿਆਂ ਨੂੰ ਪਹਜਾਇਆ ਸੀ ਸਾਰਿਆਂ ਨੂੰ ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਆ ਕਿ ਨੰਬਰ 2 ਵਰਕਰ ਜਿਹੜੇ ਬੱਚੇ ਆ ਉਹਨਾਂ ਸਾਰਿਆਂ ਨੂੰ ਅੰਦਰ ਨਾ ਬਸ ਮੋਤਵਾਰ ਅਮਰਸਰ ਦਿਹਾਤੀ ਦੀ ਐਸਐਸਪੀ ਨੇ ਸਸਪੈਂਡ ਕੀਤਾ ਹੈ ਕਿ ਮਨਿੰਦਰ ਸਿੰਘ ਨੇ ਦੇਖੋ ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨਾਂ ਕਿਹਾ ਕਿ ਆਪ ਬੰਦੇ ਨੂੰ ਫੜ ਕੇ ਲੈ ਕੇ ਆਓ ਤੇ ਉਹਨਾਂ ਨੇ ਕਿਹਾ ਮੈਂ ਨਹੀਂ ਮੈਂ ਨਹੀਂ ਗਲਤ ਕੰਮ ਕਰਨਾ ਤੇ ਉਹਨੂੰ ਬੋਲਤਾ ਇੱਥੋਂ ਦਾ ਐਸਐਸਪੀ ਵੀ ਕਿਉਂ ਛੁੱਟੀ ਕਿ ਲੈ ਗਿਆ ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ ਉਹ ਕਹਿੰਦਾ ਮੈਂ ਨਹੀਂ ਅੱਜ ਗਲਤ ਕੰਮ ਕਰ ਸਕਦਾ ਛੁੱਟੀ ਲੈ ਗਈ ਹੈ ਕੋਈ ਦਲੇਰ ਅਫਸਰ ਵੀ ਹੁੰਦੇ ਆ ਕੋਈ ਇੰਨਾ ਵਰਗੇ ਜਿਹੜੇ ਹੁਣ ਲੱਗੇ ਆ ਉਹ ਸੋਚਦੇ ਕਿ ਮੈਂ ਐਸਐਸਪੀ ਰਹਿ ਜਾਊਂਗਾ ਮੈਂ ਡੀਐਸਪੀ ਰਹਿ ਜਾਊਂਗਾ ਆ ਤਾਂ ਤੁਹਾਡੀ ਨੌਕਰੀ ਕਿਹੜੀ 1 ਸਾਲ ਪਾਸ ਰਹਿ ਗਈਆਂ ਹੁਣ ਉਹਨੂੰ ਭੁਗਤਣਾ ਪੈਣਾ ਹੈ ਲਾਲ ਪਹਿਲਾਂ ਨਹੀਂ ਸੀ ਦੇਖੇ ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ ਗਈ ਹੈ ਮੈਂ ਤਾਂ ਹੈਰਾਨ ਹੈ ਕਿ ਐਜੇ ਹਾਲਾਤ ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ ਬਿਲਕੁਲ ਠੀਕ ਹੈ ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲੋ ਪਹਿਲੇ ਪੰਚਾਇਤੀ ਇਲੈਕਸ਼ਨ ਹੋਏ ਕਿਸੇ ਨੂੰ ਲੜ ਨਹੀਂ ਦਿੱਤਾ ਕਾਗਜ਼ ਸਾਰੇ ਰੱਦ ਕਰਤੇ ਹੋ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧਜੀਆਂ ਉਡਾਤੀਆਂ ਮਜ਼ਦੂਰੀ ਵਰਕਰਾਂ ਦੇ ਜੋਸ਼ ਤੇ ਅਸਰ ਪਊਗਾ ਇਸ ਸਭ ਦਾ ਕੋਈ ਫਰਕ ਨਹੀਂ ਪੈਂਦਾ ਕਾਲੀ ਦਲ ਵਰਕਰਾਂ ਨੂੰ ਅਸੀਂ ਲੜਾਉਣਾਂ ਦੀ ਲੜਾਈ ਲੜਾਂਗੇ ਸਾਡੇ ਵਰਕਰ ਕਾਮ ਹੈ ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ ਥੋੜੀ ਹੁਣ ਜਮਾਨਤਾ ਜਬ ਬੋਲਦਾ ਆ ਜਿੰਨ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਐਸਆਈਟੀ ਬਣਾਓ ਸੀਐਮ ਸਾਹਿਬ ਨੂੰ ਮੰਗ ਕਰ ਰਿਹਾ ਇਹਨੂੰ ਕਿਸ ਤਰ੍ਹਾਂ ਦੇਖ ਮੈਂ ਤੁਹਾਨੂੰ ਸਹੀ ਦੱਸਾਂ ਇਹਨਾਂ ਸਾਰਿਆਂ ਨੂੰ ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇੱਕ ਇੱਕ ਧਰਮੀ ਫੌਜੀ ਪਰਿਵਾਰ ਨੂੰ ਅਜੇ ਲਾਬਸ ਲੈ ਰਹੇ ਸਭ ਤੋਂ ਵੱਡਾ ਗੈਂਗਸਟਰ ਤਾਂ ਭਗਵੰਤ ਮਾਨ ਦਾ ਕੇਜਰੀ ਵਾਲਾ ਹੈ ਜਿਹੜਾ ਫਰੋਤੀਆਂ ਲੈ ਰਿਹਾ ਹੈ ਟੈਲੀਫੋਨ ਕਰਕੇ ਇਹ ਸਿਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ ਸਾਰੇ ਇੰਡਸਟਰੀਆਂ ਤੋਂ ਪੈਸੇ ਖੋਏ ਇਹਨਾਂ ਨੇ ਉਹ ਹਰ ਬੰਦੇ ਨੇ ਉਹਨਾਂ ਨੇ ਮੈਨੂੰ ਆਪ ਦੱਸਿਆ ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ ਇੰਨੇ ਪੈਸੇ ਦਿਓ ਇੰਨੇ ਪੈਸੇ ਦਿਓ ਸਭ ਤੋਂ ਵੱਡੇ ਤਾਂ ਫਰੋਤੀਆ ਕੇਜਰੀ ਵਾਲਾ ਹੈ ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਸਭ ਤੋਂ ਪਹਿਲੇ ਇਹ ਤੋਂ ਬਚਾਉਂਦੀ ਲੋੜ ਹੈ ਬਲਸਾ ਵੀ ਇੱਕ ਇੱਕ ਨਿਸ਼ਾਨਾ ਕੱਲਾ ਕਾਲੀ ਦਲ ਇੱਕ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ ਨਾ ਤਾਂ ਕਾਂਗਰਸ ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਕਾਂਗਰਸ ਦਾ ਕੋਈ ਵਰਕਰ ਫੜਿਆ ਨਾ ਅਰ ਕਾਲੀ ਦਲ ਤੋਂ ਸਾਰੇ ਰਲੇ ਮਿਲੇ ਆ ਤੁਸੀਂ ਇੱਕ ਗੱਲ ਦੇਖ ਲਓ ਜੀ ਜੀ ਰਾਜਾ ਬੜਿੰਗ ਇਹਨਾਂ ਦੇ ਪ੍ਰਧਾਨ ਆ ਠੀਕ ਹੈ ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ ਦੀ ਇੱਕ ਵਾਰ ਪੜਿਆ ਬਿਲਕੁਲ ਜੀ ਉਹਨੇ ਐਸੀ ਐਕਟ ਇਹਦੇ ਇਲੈਕਸ਼ਨ ਦੌਰਾਨ ਹੋਇਆ ਇੱਕ ਵਾਰ ਪੜਿਆ ਨਹੀਂ ਕਿਉਂਕਿ ਇਹ ਸਾਰੇ ਇਕੱਠੇ ਆ ਥੈਂਕ ਯੂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ